ਕੀ ਕਹਿੰਦੇ ਆ ਕਿ ਅੰਗਰੇਜ਼ੀ 'ਚ ਕਹਿੰਦੇ ਹਾਰਡਨਡ ਕ੍ਰਿਮੀਨਲ, ਬਹੁਤ ਮੰਝੇ ਹੋਏ ਜਿਹਨੂੰ ਕਹਿੰਦੇ ਅਪਰਾਧੀ ਆ, ਬੜੇ ਕੱਟੜਵਾਦੀ ਨੇ। ਇਹਨਾਂ ਦਾ ਪਿੰਡ ਡੋਗਰਾਂਵਾਲ ਆ। ਇਹਦਾ ਜਿਹੜਾ ਇਹ ਮੁੰਡਾ, ਸ਼ਾਇਦ ਇਹਦਾ ਨਾਂ ਹਰਦੇਵ ਏਲੀਅਸ ਦੇਬੀ ਸੀ, ਦੇਬਾ। ਇਹਦਾ ਜਿਹੜਾ ਪਿਓ ਆ ਕਸ਼ਮੀਰ ਸਿੰਘ, ਉਹ ਹਲੇ ਵੀ ਜੇਲ੍ਹ ਵਿੱਚ ਹੈ। ਉਹਦੇ ਤੇ 2 ਦਰਜਨ ਦੇ ਕਰੀਬ NDPS ਦੇ ਤੇ ਜਾਅਲੀ ਸ਼ਰਾਬ ਵੇਚਣ ਦੇ ਕਈ ਪਰਚੇ ਦਰਜ ਨੇ। ਕੁਝ ਪਰਚਿਆਂ ਵਿੱਚ ਉਹ ਸਜ਼ਾ ਕੱਟ ਚੁੱਕਾ ਵਾ ਤੇ ਪਿੱਛੇ ਕਪੂਰਥਲਾ CIA staff ਨੇ ਕੋਈ ਸਾਲ ਕੁ ਪਹਿਲਾਂ 6 ਕਿਲੋ ਹੀਰੋਇਨ ਫੜੀ ਸੀਗੀ, ਉਹਦੇ ਦੁਬਾਰਾ ਉਹਨੂੰ ਅਰੈਸਟ ਕਰਕੇ ਤੇ ਕਪੂਰਥਲੇ ਦੀ ਜੇਲ੍ਹ ਵਿੱਚ ਉਹ ਨਜ਼ਰਬੰਦ ਆ। ਉਹ ਇਹਦਾ ਜਿਹੜਾ ਮੁੰਡਾ ਬੇਅਦਬੀ ਕਰਕੇ ਗਿਆ, ਇਹਦਾ ਜਿਹੜਾ ਦੂਸਰਾ ਭਰਾ ਹੈਗਾ ਇੱਕ ਸੇਬੀ ਸੇਬੀ, ਉਹ ਕਰਤਾਰਪੁਰ ਜਿਹੜਾ ਕਾਂਡ ਹੋਇਆ ਸੀਗਾ, ਤੁਹਾਨੂੰ ਸ਼ਾਇਦ ਥੋੜਾ ਦੱਸ ਰਹੇ ਸੀਗੇ ਆਪਣੇ ਪ੍ਰਧਾਨ ਜੀ ਕਿ ਇਹ ਜਿਹੜਾ ਕਾਂਡ ਹੋਇਆ ਸੀਗਾ ਸ਼ਾਇਦ 2022 ਦੇ ਵਿੱਚ, ਇਹਦੇ ਚ 2 ਕਿਲੋ ਹੀਰੋਇਨ ਮਿਲੀ ਸੀਗੀ ਔਰ ਸ਼ਾਇਦ 1 ਕਰੋੜ 80 ਲੱਖ ਰੁਪਇਆ ਰਿਕਵਰੀ ਕੈਸ਼ ਦੀ ਹੋਈ ਸੀ, ਜਿਹੜਾ ਕਹਿੰਦੇ ਕਿ ਪੈਸਾ ਹੈਗਾ। ਉਹ ਮੁੰਡਾ ਜਿਹੜਾ ਭਗੌੜਾ ਵਾ, ਉਹਦੇ 'ਚ ਹੋਰ ਵੀ 6-7 ਪਰਚੇ ਉਹਦੇ ਤੇ ਇਹਦੇ ਇਸ ਜਿਹਨੇ ਬੇਅਦਬੀ ਕੀਤੀ ਇਹਦੇ ਭਰਾ ਦੇ ਉੱਤੇ ਹੋਰ ਵੀ ਨੇ। ਉਹ ਮੁਕੰਮਲ ਤੌਰ ਤੇ ਭਗੌੜਾ ਹੀ ਨਹੀਂਗਾ। ਉਹ ਮੈਨੂੰ ਪਿੰਡ ਵਾਲਿਆਂ ਨੇ, ਸਾਰਿਆਂ ਨੇ, ਇਲਾਕੇ ਵਾਲਿਆਂ ਨੇ ਕਿਹਾ ਕਿ ਉਹ ਇੱਕ ਕਿਸਮ ਦਾ ਇੰਟਰਨੈਸ਼ਨਲ ਡਰੱਗ ਮਾਫੀਆ ਬਣਿਆ ਹੋਇਆ ਇਸ ਵੇਲੇ, ਉਹਦਾ ਨੈਟਵਰਕ ਬਹੁਤ ਦੂਰ ਤੱਕ ਫੈਲਿਆ ਹੋਇਆ ਵਾ। ਇੱਕ ਉਹਦਾ ਹੋਰ ਤੀਸਰਾ ਭਰਾ ਜਿਹੜਾ ਗੱਬਰ ਕਹਿੰਦੇ ਨੇ ਉਹਨੂੰ, ਨਾਮ ਵੀ ਦੇਖ ਲਓ ਕਿੱਦਾਂ ਦੇ ਰੱਖੇ ਹੋਏ ਨੇ, ਉਹ ਵੀ ਕਪੂਰਥਲੇ ਦੀ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ, ਪੰਜ ਚਾਰ ਪਰਚੇ NDPS ਦੇ ਵੀ, ਔਰਤਾਂ ਦੇ ਵੀ ਪਰਚੇ ਨੇ ਸਾਰੀਆਂ ਦੇ। ਔਰ ਜਿਹੜਾ ਕਸ਼ਮੀਰ ਮੈਂ ਗੱਲ ਕਰ ਰਿਹਾ, ਇਹਦੇ ਦੋ ਭਰਾ ਨੇ, ਇੱਕ ਦਾ ਨਾਮ ਸ਼ਾਇਦ ਗੁਰਦੀਪ ਸਿੰਘ ਆ ਤੇ ਦੂਜੇ ਦਾ ਨਾਮ ਦਿਦਾਰ ਸਿੰਘ ਆ ਦਾਰੀ। ਉਹ ਵੀ ਸਾਰੇ ਜਿਹੜੇ ਨੇ ਉਹ ਪਰਚਿਆਂ ਦੇ ਵਿੱਚ NDPS ਚ ਸਜ਼ਾ ਕੱਟ ਕੇ ਕੋਈ ਆ ਗਿਆ ਪਰੋਲ ਤੇ ਆ ਗਿਆ, ਕੋਈ ਛੁੱਟੀ ਤੇ ਆ ਗਿਆ। ਉਹਨਾਂ ਦੀਆਂ ਗਾਂਹ ਔਰਤਾਂ ਤੇ ਉਹਨਾਂ ਦੇ ਗਾਂਹ ਮੁੰਡੇ ਦੋਨਾਂ ਭਰਾਵਾਂ ਦੇ ਵੀ ਇਸੇ ਕੰਮ 'ਚ ਹੀ ਨੇ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਕਿ ਇਹ ਜਿਹੜੀ ਬੇਅਦਬੀ ਆ, ਇਹ ਕੋਈ ਆਈਸੋਲੇਟਿਡ ਇਨਸੀਡੈਂਟ, ਜਿੱਦਾਂ ਕਹਿੰਦੇ ਨਾ ਕਿ ਅਲੱਗ ਥਲੱਗ ਕੋਈ ਮਸਲਾ ਨਹੀਂਗਾ, ਇਹਦੇ ਪਿੱਛੇ ਕੋਈ ਡੈਫੀਨਿਟਲੀ ਕੋਈ ਡੂੰਘੀ ਗੱਲ ਹੈ, ਕਿਉਂਕਿ ਇਹ ਬੰਦੇ ਜਿਹੜੇ ਨੇ ਬਹੁਤ ਇੱਕ ਕਿਸਮ ਦੇ ਮੈਂ ਕਹਿ ਸਕਦਾ ਕਿ ਘਟੀਆ ਸੋਚ ਰੱਖਣ ਵਾਲੇ, ਸਮਾਜ ਦੇ ਐਂਟੀ ਸੋਸ਼ਲ ਐਲੀਮੈਂਟ ਆ। ਔਰ ਇੱਥੇ ਇਹ ਵੀ ਵਰਣਨਯੋਗ ਹੈ ਕਿ ਜਦੋਂ ਮੇਰੇ ਤੇ ਇਹਨਾਂ ਨੇ ਝੂਠਾ ਮੁਕੱਦਮਾ ਦਰਜ ਕੀਤਾ ਪਿਛਲੇ 28 ਸਤੰਬਰ 2023 ਨੂੰ ਮੈਨੂੰ ਅਰੈਸਟ ਕੀਤਾ, ਉਹਦੇ ਵਿੱਚ ਇਸ ਜਿਹੜਾ ਮੁੰਡਾ ਇੱਥੇ ਫੜਿਆ ਗਿਆ ਬੇਅਦਬੀ ਵਾਲਾ, ਇਹਦਾ ਪਿਓ ਜਿਹੜਾ ਹੈ ਉਹਨੂੰ ਇੱਕ ਵਾਅਦੇ ਮਾਫ ਗਵਾਹ ਬਣਾਇਆ ਗਿਆ ਮੇਰੇ ਖਿਲਾਫ ਖੜਾ ਕਰਕੇ, ਝੂਠ ਬੁਲਵਾ ਕੇ ਕਿ ਮੈਨੂੰ ਸੁਖਪਾਲ ਸਿੰਘ ਖਹਿਰਾ ਨੇ 2015 ਚ 9 ਸਾਲ ਪਿੱਛੇ ਆਪਣੇ ਪਿੰਡ ਬੁਲਾ ਕੇ ਤੇ ਇੱਕ ਜਿਹੜਾ ਸੀਗਾ ਸੋਨੇ ਦਾ ਬਿਸਕੁਟ ਦਿੱਤਾ, ਜਾਣ ਕੇ ਮੈਨੂੰ ਗ੍ਰਿਫਤਾਰ ਕਰਨ ਵਾਸਤੇ। ਇਹਦੇ ਤੋਂ ਗਵਾਹੀ ਲਈ, ਜੇਲ੍ਹ ਸੀਗਾ, ਜੇਲ੍ਹ 'ਚ ਇਹਨੂੰ ਇਹਦੇ ਪ੍ਰੋਡਕਸ਼ਨ ਵਾਰੰਟ ਤੇ ਇਹਨੂੰ ਰਿਮਾਂਡ ਲਿਆ ਗਿਆ ਪੁਲਿਸ ਵੱਲੋਂ ਔਰ ਇਹਦੇ ਕੋਲੋਂ ਬਿਆਨ ਮੇਰੇ ਉਲਟ ਦਵਾ ਕੇ ਮੈਨੂੰ ਜਿਹੜਾ ਸੀਗਾ ਉਹ ਫਸਾਇਆ ਗਿਆ ਤੇ ਬਾਅਦ ਚ ਇਹਨੂੰ ਵਾਅਦੇ ਮਾਫ ਗਵਾਹ ਬਣਾਤਾ ਸਰਕਾਰ ਨੇ। ਅਗਰ ਮੈਂ ਤੁਹਾਨੂੰ ਫੋਟੋ ਦਿਖਾਵਾਂ, ਜਿੱਦਾਂ ਕੋਈ ਬਹੁਤ ਮਤਲਬ ਕੀ ਕਹਿੰਦੇ ਹੁੰਦੇ ਆ ਕਿ ਜਿੱਦਾਂ ਜੇਬ ਕਤਰੇ ਹੁੰਦੇ ਆ, ਇਸ ਤਰ੍ਹਾਂ ਦਾ ਉਹਦਾ ਜਿਹੜਾ ਹੈਗਾ ਵਾ ਉਹ ਹੈਗੀ ਆ ਉਹਦੀ ਸ਼ਕਲ ਸੂਰਤ ਹੈਗੀ ਆ, ਕਿਉਂਕਿ ਜਿੱਦਾਂ ਦਾ ਬੰਦਾ ਜਿਹੋ ਜਿਹੇ ਕਾਰਜ ਕਰਦਾ, ਉਦਾਂ ਦੀ ਉਹਦੀ ਪਰਮਾਤਮਾ ਉਦਾਂ ਦੀ ਸ਼ਕਲ ਬਣਾ ਦਿੰਦਾ। ਤੁਸੀਂ ਦੇਖੋਗੇ ਚੋਰ ਉਚੱਕਿਆਂ ਦੀ ਸ਼ਕਲਾਂ ਜਿਹੜੀਆਂ ਉਹ ਚੋਰ ਉਚੱਕਿਆਂ ਵਰਗੀਆਂ ਹੀ ਨੇ। ਜਿਹੜੇ ਚੰਗੇ ਬੰਦੇ ਨੇ ਉਹਨਾਂ ਦੇ ਉਹਦੇ ਚਿਹਰੇ ਦੇ ਉੱਤੇ ਨੂਰ ਹੁੰਦਾ, ਜਿਹੜੇ ਗੁਰਬਾਣੀ ਨਾਲ ਜੁੜੇ ਨੇ, ਪਾਠ ਕਰਦੇ ਨੇ। ਸੋ ਇਹ ਬਹੁਤ ਮਾੜੇ ਕਿਰਦਾਰ ਦੇ ਬੰਦੇ ਨੇ। ਮੈਂ ਐਸਐਸਪੀ ਨਾਲ ਵੀ ਗੱਲ ਕੀਤੀ ਆ, ਡੀਐਸਪੀ ਨਾਲ ਵੀ ਕੀਤੀ ਆ ਔਰ ਐਸਐਚਓ ਨਾਲ ਵੀ ਕੀਤੀ ਆ। ਮੇਰਾ ਇਹ ਮੰਨਣਾ ਵਾ ਕਿ ਆ ਜਿਹੜਾ ਡਰਾਮਾ ਉਹਨੇ ਕੀਤਾ ਕਿ ਇੱਥੇ ਜੀ ਮੈਂ ਚੰਡੀ ਆ ਜਾਂ ਮੈਂ ਫਲਾਨਾ ਗੁਰੂ ਆ, ਇਹ ਸਾਰਾ ਫਰਾਡ ਹੁੰਦਾ ਵਾ। ਇਹ ਅਲਟੀਮੇਟਲੀ ਪੁਲਿਸ ਵੀ ਜਿਹੜੀ ਆ ਅਲਟੀਮੇਟਲੀ ਆ ਜਾ ਕੇ ਕਹਿਣ ਲੱਗ ਜਾਂਦੀ ਜੀ ਇਹਦਾ ਹੀ ਕਸੂਰ ਸੀਗਾ ਜੀ, ਇਹ ਮੈਂਟਲ ਹੈ ਆਦਮੀ। ਆਮ ਤੁਸੀਂ ਦੇਖੋਗੇ ਕੋਈ ਮੈਂਟਲ ਨਹੀਂ ਗਾ। ਇਹ ਪਿੰਡ ਵਿੱਚ ਆ ਤੁਸੀਂ ਦੇਖ ਸਕਦੇ ਜਿਹੜਾ ਕਸ਼ਮੀਰ ਜਿਹੜਾ ਮੇਰੇ ਖਿਲਾਫ ਗਵਾਹ ਬਣਾਇਆ, ਇਹ ਮਤਲਬ ਕਿ ਮੇਰੇ ਨਾਲ ਇਹ ਜੀ ਕੰਮ ਕਰਦਾ ਸੀ, ਕਾਰੋਬਾਰ ਕਰਦਾ ਸੀ, ਆਹ ਬੰਦਾ ਜੀ ਤੁਸੀਂ ਦੇਖ ਸਕਦੇ ਕਿੱਦਾਂ ਦੀ ਇਹਦੀ ਸ਼ਕਲ ਹੈਗੀ ਆ।
Subscribe to One India channel and never miss an update.